ਕਨਵਰਸ ਸਪੀਕਰ ਸਾਹਿਬ ਅੱਜ ਦੇ ਇਸ ਪਵਿੱਤਰ ਸਦਨ ਚ ਪਵਿੱਤਰ ਦਿਹਾੜੇ ਤੇ ਆਪਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਸਪੀਕਰ ਸਾਹਿਬ ਅਸੀਂ ਬੜੇ ਬੜ ਭਾਗੇ ਆ ਕਿ ਗੁਰੂ ਸਾਹਿਬ ਜੀ ਦਾ ਇਹ ਪੁਰਬ 350 ਸਾਲ ਦਾ ਸਾਡੇ ਕਾਜਕਾਲ ਦੇ ਦੌਰਾਨ ਆਇਆ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ हिम्मत हौसला दृढ़ता ਤੇ ਇਹ ਬਲ ਬਖਸ਼ਿਆ ਕਿ ਇਸਪੁਰਬ ਨੂੰ ਮਨਾਉਣ ਦਾ ਜਿਹੜਾ ਬੀੜਾ ਉਹਨਾਂ ਨੇ ਚੁੱਕਿਆ ਪਿਛਲੇ ਬਹੁਤ ਸਾਰੇ ਦਿਨਾਂ ਤੋਂ तकरीबन 2 ਮਹੀਨਿਆਂ ਤੋਂ ਲਗਾਤਾਰ ਗੁਰੂ ਸਾਹਿਬਾਂ ਦੇ ਇਸਪੁਰਬ ਦੀ ਤਿਆਰੀ ਚੱਲ ਰਹੀ ਹੈ ਪੂਰੇ ਦੇਸ਼ ਦੇ ਵਿੱਚ ਸੁਖ ਸੁਨੇਹੇ ਲਗਾਏ ਗਏ ਸੰਗਤਾਂ ਵਾਸਤੇ ਵਿਸ਼ੇਸ਼ ਉਪਰਾਲੇ ਕੀਤੇ ਗਏ ਸੰਗਤਾਂ ਨੂੰ ਵਿਸ਼ੇਸ਼ ਤੌਰ ਤੇ ਬਸਾਂ ਦੇ ਨਾਲ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਵਾਏ ਗਏ ਇਹ ਇੱਕ ਸੰਕੇਤ ਹੀ ਹੈ ਕਿ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਦਾ ਬਲ ਪੰਜਾਬ ਦੇ ਹੁੰਦੇ ਵਿਤਕਰੀਆਂ ਦੇ ਨਾਲ ਨਜਿੱਠਣ ਦਾ ਬਲ ਤਨਤਨ ਸਾਹਿਬ ਸ੍ਰੀ ਗੁਰਦੇਵਾ ਜੀ ਨੇ ਮਾਨ ਸਰਕਾਰ ਨੂੰ ਦਿੱਤਾ ਔਰ ਬੜੀ ਬਖੂਬੀ ਬੇਸ਼ੱਕ ਮਸਲਾ ਪੰਜਾਬ ਦੇ ਪਾਣੀਆਂ ਦਾ ਹੋਵੇ ਬੇਸ਼ੱਕ ਮਸਲਾ ਪੰਜਾਬ ਦੇ ਐਜੂਕੇਸ਼ਨ ਅਧਾਰਿਆਂ ਦਾ ਹੋਵੇ ਬੇਸ਼ੱਕ ਮਸਲਾ ਪੰਜਾਬ ਦੀ ਰਾਜਧਾਨੀ ਦਾ ਹੋਵੇ ਬੇਸ਼ੱਕ ਮਸਲਾ ਪੰਜਾਬ ਦੀ ਕਿਸਾਨੀ ਦਾ ਹੋਵੇ ਜਾਂ ਪੰਜਾਬ ਦੇ ਨਾਲ ਹੁੰਦੇ ਵਿਤਕਰੇ ਦਾ ਹੋਵੇ ਮਾਨ ਸਰਕਾਰ ਨੇ ਇਹਨਾਂ ਸਾਰੇ ਵਿਤਕਰਿਆਂ ਦਾ ਸਾਰੀਆਂ ਹੀ ਯੋਜਨਾਵਾਂ ਜਿਹੜੀਆਂ ਪੰਜਾਬ ਦੇ ਖਿਲਾਫ ਬਣਦੀਆਂ ਰਹਿੰਦੀਆਂ ਨੇ ਚੋਭਾਂ ਲੱਗਦੀਆਂ ਰਹਿੰਦੀਆਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਔਰ ਇਹ ਗੁਰੂ ਸਾਹਿਬਾਂ ਦੀ ਕਿਰਪਾ ਆ ਕਿ ਉਹਨਾਂ ਦੇ ਇਹ ਬਲ ਜਿਹੜਾ ਮਿਲਿਆ ਔਰ ਜਿਹੜੀ ਬਰਾਬਰਤਾ ਤੇ ਸਾਂਝੀ ਵਾਲਤਾ ਦੀ ਪ੍ਰਤ ਮਾਨ ਸਰਕਾਰ ਨੇ ਪਾਈ ਉਸ ਬਰਾਬਰਤਾ ਤੇ ਸਾਂਝੀ ਵਾਲਤਾ ਦੇ ਰਾਹੀਂ ਜਿਹੜੇ ਸ਼ੁਭ ਕਾਰਜ ਜਿਹੜੀਆਂ ਸਹੂਲਤਾਂ ਪੰਜਾਬ ਸਰਕਾਰ ਨੇ ਅੱਜ ਤੱਕ ਉਲੀਕੀਆਂ ਉਹ ਬਿਨਾਂ ਕਿਸੇ ਵਿਤਕਰੇ ਤੋਂ ਬਿਨਾਂ ਕਿਸੇ ਧਰਮ ਜਾਤ ਤੋਂ ਸਾਂਝੀ ਵਾਲਤਾ ਦਾ ਸਨੇਹਾ ਨਾਲ-ਨਾਲ ਦੇਣ ਤੇ ਹਰ ਇੱਕ ਵਰਗ ਨੂੰ ਅਰਥਕ ਤੌਰ ਤੇ ਮਜਬੂਤ ਕਰਨ ਦਾ ਜਿਹੜਾ ਬੀਜਾ ਚੁੱਕਿਆ ਇਹ ਵੀ ਗੁਰੂ ਸਾਹਿਬਾਂ ਦੀ ਕਿਰਪਾ ਦੇ ਮਨ ਦੇ ਨਾਲ ਭਾਵਨਾਵਾਂ ਹੁੰਦੀਆਂ ਜਿਹੜੀਆਂ ਲੋਕਾਂ ਦੇ ਵਿੱਚ ਅਸੀਂ ਵਿਚਰਦੇ ਆ। ਆਓ ਅਸੀਂ ਗੁਰੂ ਸਾਹਿਬਾਂ ਦੇ ਸਬਕਾਂ ਭਰਪੂਰ ਜੀਵਨ ਤੇ ਫਲਸਫੇ ਦੇ ਉੱਤੇ ਕੁਝ ਕੁ ਜਾਂਦਾ ਸਾਂਝੀਆਂ ਕਰੀਏ। ਸਾਡੇ ਲਈ ਗੁਰੂ ਸਾਹਿਬਾਂ ਦੀ ਪਹਿਲੀ ਹਦਾਇਤ ਸੀ ਕਿ ਨਾ ਕਿਸੇ ਨੂੰ ਡਰਾਉਣਾ ਤੇ ਨਾ ਕਿਸੇ ਤੋਂ ਡਰਨਾ। ਸਾਡੇ ਲਈ ਹੋਰ ਵੀ ਮਹੱਤਵ ਰੱਖਦੀ ਹੈ ਗੱਲ ਕਿ ਸਾਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਡੇ ਲਈ ਇਹ ਤਾਂ ਮਹੱਤਵਿਆ ਕਿਉਂਕਿ ਚੁਣੌਤੀਆਂ ਹਰ ਦਿਨ ਸਾਡੇ ਦਰਵਾਜ਼ੇ ਤੇ ਆ ਖੜੀਆਂ ਹੁੰਦੀਆਂ ਗੁਰੂ ਸਾਹਿਬ ਨੇ ਆਪਣਾ ਸਾਰਾ ਜੀਵਨ ਜਿਹੜਾ ਉਹ ਜ਼ਬਰ ਜ਼ੁਲਮ ਦੇ ਖਿਲਾਫ ਲੜਦਿਆਂ ਤੇ ਉਹਨੂੰ ਸਹੰਦਿਆਂ ਬਤੀਤ ਕੀਤਾ ਛੋਟੀ ਉਮਰ ਦੇ ਵਿੱਚ ਗੁਰੂ ਸਾਹਿਬ ਜਿਹੜੇ ਨੇ ਉਹ ਤਲਵਾਰ ਦੇ ਧਨੀ ਹੋ ਗਏ ਸੀ ਪਹਿਲੀ ਜਿਹੜੀ ਲੜਾਈ ਕਰਤਾਰਪੁਰ ਸਾਹਿਬ ਦੀ ਜੰਗ ਲੜੀ ਗਈ ਆ ਉਹਦੇ ਵਿੱਚ ਗੁਰੂ ਸਾਹਿਬ ਦੀ ਤਲਵਾਰ ਦੇ ਜੋਹਰ ਦੇਖਦਿਆਂ ਹੋਇਆ ਉਹਨਾਂ ਦੇ ਗੁਰੂ ਪਿਤਾ ਸਾਹਿਬ ਸਿਰਗੁਰ ਹਰਗਵਿਰ ਸਾਹਿਬ ਜੀ ਨੇ ਕਿਹਾ ਸੀ ਕਿ ਤੁਸੀਂ ਤੇਗਮਲ ਨਹੀਂ ਤੁਸੀਂ ਤੇਗ ਬਹਾਦਰ ਹੋ ਗੁਰੂ ਸਾਹਿਬ ਦਾ ਮੁੱਢਲਾ ਨਾਮ ਜਿਹੜਾ ਉਹ ਤੇਗਮਲ ਸੀ ਉਸ ਲੜਾਈ ਤੋਂ ਬਾਅਦ ਗੁਰੂ ਸੇਵਾ ਨੇ ਜਦੋਂ ਤੱਕ ਉਹ ਹਜੇ ਬਚਪਨ ਦੇ ਵਿੱਚ ਹੀ ਸੀ 13-14 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਰੋਹਾਨੀਅਤ ਦਾ ਰਾਹ ਅਪਣਾਇਆ ਬਾਬੇ ਬਕਾਲੇ ਦੇ ਵਿੱਚ ਬਾਬੇ ਬਕਾਲੇ ਦੇ ਭੋਰੇ ਦੇ ਵਿੱਚ 26 ਸਾਲ 11 ਮਹੀਨੇ 13 ਦਿਨ ਦੀ ਭਗਤੀ ਦੁਨੀਆ ਤੋਂ ਅਲੱਗ ਰਹਿ ਕੇ ਸਾਰੀ ਆਪਣੇ ਪਰਿਵਾਰ ਤੋਂ ਆਪਣੇ ਸਕੇ ਸਬੰਧੀਆਂ ਤੋਂ ਅਲੱਗ ਰਹਿ ਕੇ ਇੱਕ ਵਿਲੱਖਣਤਾ ਦਾ ਨਮੂਨਾ ਪੇਸ਼ ਕੀਤਾ ਉਹ ਭਗਤੀ ਕੀਤੀ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਪ੍ਰਗਟ ਹੋਏ ਉਹਨਾਂ ਨੇ ਸ਼ਕਤੀ ਤੇ ਜਿਹੜੀ ਸਾਡਾ ਧਰਮ ਆ ਉਹਨੂੰ ਨਾਲ ਦੇ ਨਾਲ ਚਲਾਇਆ ਨਾਲ ਦੇ ਨਾਲ ਚਲਦਿਆਂ ਚਲਦਿਆਂ ਗੁਰੂ ਸਾਹਿਬ ਨੇ ਆਪਣੀਆਂ ਜਿਹੜੀਆਂ ਉਹ ਜਿਹੜੇ ਸਾਰੇ ਪੈਰੋਕਾਰ ਸੀਗੇ ਜਿਹੜੇ ਪਿੰਡੂ ਲੋਕ ਸੀ ਆਮ ਪਿੰਡੂ ਲੋਕ ਉਹਨਾਂ ਨੂੰ ਸ਼ਸਤਰਧਾਰੀ ਬਣਾਇਆ ਇੱਕ ਜੰਗਜੂ ਫੌਜ ਤਿਆਰ ਕੀਤੀ ਔਰ ਉਸ ਫੌਜ ਤੇ ਤਿਆਰ ਹੁੰਦਿਆਂ ਹੁੰਦਿਆਂ ਜਦ ਤੱਕ ਮੁਗਲ ਔਰੰਗਜ਼ੇਬ ਤੱਕ ਇਸ સ્ਨੇਹੇ ਪਹੁੰਚਦੇ ਨੇ ਕਿ ਗੁਰੂ ਸਾਹਿਬ ਦੀ ਵੱਧਦੀ ਹੋਈ ਤਾਕਤ ਨੂੰ ਕਿਵੇਂ ਰੋਕਣਾ ਉਸ ਦੇ ਚਲਦੇ ਔਰੰਗਜ਼ੇਬ ਨੂੰ ਰੋਜ਼ ਕੋਈ ਨਾ ਕੋਈ ਸੋਚਾ ਸੋਚਦਿਆਂ ਸੀ ਕਿ ਕਿਵੇਂ ਗੁਰੂ ਸਾਹਿਬ ਦੇ ਜਿਹੜਾ ਉਹਨਾਂ ਦੇ ਉੱਤੇ ਕੋਈ ਨਾ ਕੋਈ ਇਲਜ਼ਾਮ ਲਾਇਆ ਜਾਵੇ ਤਾਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਉਹ ਆਪਣੇ ਘੇਰੇ ਦੇ ਵਿੱਚ ਲੈ ਸਕਣ ਉਹਦੇ ਬਿਲਕੁਲ ਕੁਜ ਜਨੂਨ ਜਿਹੜਾ ਉਹ ਫਿਰ ਕੁਜ ਜਨੂਨ ਜਿਹੜਾ ਚੜਿਆ ਉਹਦੇ ਚਲਦਿਆਂ ਚਲਦਿਆਂ ਗੁਰੂ ਸਾਹਿਬ ਨੇ ਫੈਸਲਾ ਕਰ ਲਿਆ ਕਿ ਉਹ Hindu ਧਰਮ ਦੀ ਖਾਤਰ Hindu ਧਰਮ ਨੂੰ ਬਰਕਰਾਰ ਰੱਖਣ ਦੀ ਖਾਤਰ ਆਪਣੀ ਕੁਰਬਾਨੀ ਦੇਣਗੇ ਉਸ ਕੁਰਬਾਨੀ ਦੇ ਚਲਦੇ ਉਹਨਾਂ ਨੇ ਦਿੱਲੀ ਨੂੰ ਚਾਲੇ ਪਾਏ ਦਿੱਲੀ ਨੂੰ ਚਲਦਿਆ ਉਹਨਾਂ ਨੂੰ ਆਗਰੇ ਤੋਂ ਗ੍ਰਿਫਤਾਰ ਕੀਤਾ ਗਿਆ ਦਿੱਲੀ ਦੇ ਵਿੱਚ ਚਾਂਦਨੀ ਚੌਂਕ ਦੇ ਵਿੱਚ ਦੁਨੀਆ ਦੇ ਸਾਹਮਣੇ ਉਹਨਾਂ ਨੂੰ ਉੱਥੇ ਸ਼ਹੀਦ ਕਰਨ ਦਾ ਐਲਾਨ ਹੋਇਆ ਜਿਸ ਤੋਂ ਪਹਿਲਾਂ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਦਿਆਲਾ ਜੀ ਨੂੰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕੀਤਾ ਗਿਆ ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਉਹਨਾਂ ਦਾ ਜਿਹੜਾ ਪਵਿੱਤਰ ਸੀਸ ਸੀ ਉਸ ਨੂੰ ਭਾਈ ਜੱਤਾ ਜੀ ਸੰਭਾਲ ਕੇ ਅਨੰਦਪੁਰ ਸਾਹਿਬ ਪਹੁੰਚੇ ਤੇ ਭਾਈ ਲੱਖੀਸ਼ਾਹ ਰਵਾਨਾ ਜੀ ਨੇ ਗੁਰੂ ਸਾਹਿਬ ਦੇ ਧੜ ਨੂੰ ਆਪਣੇ ਘਰ ਦੇ ਵਿੱਚ ਸੰਸਕਾਰ ਕੀਤਾ ਸੀਸ ਦਾ ਸੰਸਕਾਰ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਹੋਇਆ ਇਹ ਲਸਾਨੀ ਇਹ ਦੁਨੀਆ ਦੀ ਵਿਲੱਖਣ ਜਿਹੜੀ ਸ਼ਹੀਦੀ ਹੈ ਉਸ ਸ਼ਹੀਦੀ ਨੇ ਇਸ ਧਰਮ ਦੇ ਜਿਹੜੇ ਸਿੱਖ ਧਰਮ ਜਿਹੜਾ ਸਾਡਾ ਅੱਜ ਦੁਇਸ ਦੁਨੀਆ ਦੇ ਵਿੱਚ ਜਿਹੜਾ ਹੈ ਸਮਝ ਲਓ ਕਿ ਗੁਰੂ ਸਾਹਿਬ ਦੇ ਖੂਨ ਨੇ ਉਸ ਦਿਨ ਬੀਜ-ਬੀਜ ਦਿੱਤਾ ਤਾਂ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਧਰਮ ਨੂੰ ਪਾਲ-ਪੋਸ਼ ਕੇ ਇਸ ਪਾਲ ਪੋਸਟ ਦੇ ਪਵਿੱਤਰ ਧਰਮ ਨੂੰ ਸਾਡੇ ਦੁਨੀਆ ਦੇ ਹਵਾਲੇ ਖਾਲਸੇ ਨੂੰ ਕੀਤਾ ਜਿਹਦਾ ਅੱਜ ਜਿਹਦੇ ਤਹਿਤ ਅਸੀਂ ਇਹ ਸਾਰਾ ਪੂਰੀ ਦੁਨੀਆ ਦਾ ਸੰਦੇਸ਼ ਹੈ ਸਭ ਦੇ ਵਿੱਚ ਸਰਬ ਸੰਜੀਤ ਵਾਲਤਾ ਦਾ ਸੰਦੇਸ਼ ਹੈ ਵਿਤਕਰੇ ਰਹਿਤ ਰਾਜ ਦਾ ਸੰਦੇਸ਼ ਹੈ ਔਰ ਹਰ ਇੱਕ ਤਰ੍ਹਾਂ ਦੇ ਸੰਦੇਸ਼ ਦੇ ਨਾਲ ਅੱਜ ਅਸੀਂ ਇਸ ਪਵਿੱਤਰ ਸਦਨ ਦੇ ਵਿੱਚ ਆਏ ਸੀ ਸਾਡਾ ਬਹੁਤ ਬਹੁਤ ਧੰਨਵਾਦ